ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਤੇ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ WhatsApp ਤੇ ਲਗਾਣਗੇ, ਆਪਣੀ ਇੰਸਟਾ ਸਟੋਰੀ ਤੇ ਲਗਾਣਗੇ, ਉਹਨਾਂ ਨੂੰ ਹੀ ਗਿਫਟ ਮਿਲੇਗਾ, ਅਦਰਵਾਈਜ਼ ਦੂਜੇ ਬੰਦੇ ਨੂੰ ਨਹੀਂ ਮਿਲੇਗਾ ਜੀ ਇਸ ਵਾਰ ਗਿਫਟ, ਠੀਕ ਹੈ ਜੀ। ਪਹਿਲੀ ਆਪਾਂ ਤਿੰਨ ਗਿਫਟ 3 ਮਹੀਨੇ ਦੇ ਚੁੱਕੇ ਹਾਂ ਤੇ ਹੁਣ ਲਾਸਟ ਇਹ ਵਾਲਾ ਮੰਥ ਵੀ ਆਪਾਂ ਦਵਾਂਗੇ, ਠੀਕ ਹੈ ਜੀ। ਤੇ ਉਹਦੇ ਵਾਸਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜੇ ਨਵੇਂ ਨੇ ਚੈਨਲ ਨੂੰ ਜੁਆਇਨ ਕਰ ਲੈਣਾ। ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਬਿਲਕੁਲ ਵੀ ਨਹੀਂ ਮੈਨੂੰ ਸ਼ੋ ਹੁੰਦੇ ਜਾਂ ਤੁਸੀਂ ਕਰਦੇ ਨਹੀਂ ਹੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਨੂੰ ਵਧੀਆ ਲੱਗਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ। ਇਸ ਕਰਕੇ ਪਲੀਜ਼ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ, ਆਪਣਾ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਅੱਜ ਲੈ ਕੇ ਆਏ ਆਪਾਂ ਲਿਲਨ ਦੇ ਸੂਟ, ਬਹੁਤ ਪਿਆਰੇ ਸੂਟ ਹੋਣਗੇ, ਆਲ ਓਵਰ ਸੂਟ ਨੇ। ਚਲੋ ਦੇਖਦੇ ਹਾਂ। ਵੀਡੀਓ ਦੀ ਟਾਈਮਿੰਗ ਦੱਸ ਦਈਏ ਜੀ। ਵੀਡੀਓ ਦੀ ਟਾਈਮਿੰਗ ਹੋਏਗੀ ਸਾਡੀ ਰਾਤ 8 ਵਜੇ ਔਰ ਸਵੇਰੇ 10 ਤੋਂ 12 ਵਜੇ, ਠੀਕ ਹੈ। ਔਰ ਸਾਡਾ ਐਡਰੈਸ ਹੋਏਗਾ ADDA ammonangal ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ। ਲਓ ਜੀ, ਲਿਲਨ ਦਾ ਸੂਟ ਬਹੁਤ ਸੋਹਣਾ, ਅੱਜ ਕੱਲ ਕਾਫੀ ਟ੍ਰੈਂਡ 'ਚ ਚੱਲ ਰਹੀ ਹੈ ਲਿਲਨ। ਆਲ ਓਵਰ ਸੂਟ ਆਏਗਾ, ਠੀਕ ਹੈ। ਬੇਸ ਆਏਗਾ ਜੀ ਵਾਈਟ, ਉੱਪਰ ਆਣਗੇ ਫਲਾਵਰ ਪ੍ਰਿੰਟ ਆਏਗੀ ਤੇ ਸਟੱਫ ਤੁਹਾਨੂੰ ਲਿਲਨ ਦਾ ਜਿਨ੍ਹਾਂ ਨੂੰ ਤੇ ਪਤਾ ਹੈ, ਠੀਕ ਹੈ, ਨਹੀਂ ਤੇ ਮੈਂ ਦੱਸ ਦੇਣੀ ਆ। ਇਹ ਆ ਗਿਆ ਜੀ ਲਿਲਨ ਦਾ ਸਟੱਫ, ਲਾਈਨਾਂ ਵਾਲਾ, ਚੈੱਕਦਾਰ ਔਰ ਸੌਫਟ ਜਿਹਾ, ਠੀਕ ਹੈ। ਇਹ ਲਿਲਨ ਦਾ ਸਟੱਫ ਆ ਗਿਆ। 5 ਮੀਟਰ ਦਾ ਸੂਟ ਆਏਗਾ, ਠੀਕ ਹੈ। 5 ਮੀਟਰ ਦਾ ਸੂਟ ਆਏਗਾ ਲਿਲਨ ਦਾ। ਓਕੇ ਜੀ, ਪ੍ਰਿੰਟ ਬੜੇ ਸ਼ਾਨਦਾਰ ਨੇ ਇਹਦੇ ਵਿੱਚ, ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਲੈ ਸਕਦੇ ਹੋ। ਇਹਨੂੰ ਇੱਕ ਵਾਰੀ ਇਹ ਮੈਂ ਕਹਿ ਦਿੰਨੀ ਆ ਕਿ ਜਦੋਂ ਤੁਸੀਂ ਸਟਿਚ ਕਰਵਾਉਣਾ, ਉਸ ਤੋਂ ਪਹਿਲਾਂ ਇੱਕ ਵਾਰੀ ਪਾਣੀ ਚੋਂ ਕੱਢ ਲਓ, ਕਿਉਂਕਿ ਲਿਲਨ ਥੋੜੀ ਬਹੁਤ ਸ਼ਰਿੰਕ ਹੁੰਦੀ ਆ ਤੇ ਇਹ ਸ਼ਰਿੰਕ ਥੋੜਾ ਜਿਹਾ ਹੋਏਗਾ। ਜਾਂ ਇਹਨੂੰ ਥੋੜਾ ਲੂਜ਼ ਰਖਵਾ ਲਓ ਜਾਂ ਇਹਨੂੰ ਇੱਕ ਵਾਰੀ ਪਾਣੀ ਚੋਂ ਕੱਢ ਲਓ। ਬਹੁਤ ਸੋਹਣੀ ਲਿਲਨ ਆ ਔਰ ਬਹੁਤ ਟ੍ਰੈਂਡਿੰਗ ਆ, ਅੱਜ ਕੱਲ ਟ੍ਰੈਂਡ 'ਚ ਚੱਲ ਰਹੀ ਆ। ਇਹ ਲਓ ਜੀ, ਠੀਕ ਹੈ, ਬਹੁਤ ਸੋਹਣਾ। ਇਹਦੇ ਉੱਤੇ ਨਾ ਤੁਸੀਂ ਇਹਦੇ ਕੋਰਡ ਸੈੱਟ ਵੀ ਬਹੁਤ ਸੋਹਣੇ ਲੱਗਦੇ ਨੇ, ਕੁੜਤਾ ਸੈੱਟ ਵੀ ਬਹੁਤ ਸੋਹਣੇ ਲੱਗਦੇ ਨੇ, ਤੁਸੀਂ ਬਣਾ ਸਕਦੇ ਹੋ। ਹੁਣ ਰਹੇਗੀ ਜੀ ਇਹਦੇ ਪ੍ਰਾਈਸ ਦੀ ਗੱਲ। ਪ੍ਰਾਈਸ ਆਪਾਂ ਤੁਹਾਨੂੰ ਦੱਸ ਦਿੰਦੇ, ਇਹਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ, ਪ੍ਰਾਈਸ ਲੱਗੇਗਾ ਜੀ ਇਹ ਵਾਲੇ ਸੂਟ ਦਾ 650 ਰੁਪਇਆ, 650 ਇਹਦਾ ਸੂਟ ਦਾ ਪ੍ਰਾਈਸ ਲੱਗੇਗਾ। ਕਲਰ ਪ੍ਰਿੰਟ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਪ੍ਰਿੰਟ ਆਪਣਾ ਦੁਬਾਰਾ ਰੀਸਟਾਕ ਹੋ ਗਿਆ। ਪਹਿਲਾਂ ਆਪਣੇ ਕੋਲ ਇਹੀ ਕੱਲਾ ਲਿਲਨ ਦਾ ਪ੍ਰਿੰਟ ਆਇਆ ਸੀਗਾ, ਹੁਣ ਆਪਾਂ ਵੱਧ ਪ੍ਰਿੰਟ ਲੈ ਕੇ ਆਏ, ਨਾਲ ਦੀ ਨਾਲ ਆਪਾਂ ਨੂੰ ਇਹ ਵੀ ਡਿਜ਼ਾਈਨ ਮਿਲਿਆ। ਇਹ ਲਓ ਜੀ, ਇਹ ਆ ਗਿਆ ਲਿਲਨ ਦਾ ਪ੍ਰਿੰਟ। ਆ ਲਓ, ਠੀਕ ਹੈ, ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਆ ਗਿਆ। ਓਕੇ ਜੀ, ਲਓ, ਇਸ ਤਰ੍ਹਾਂ ਪ੍ਰਿੰਟ ਬਹੁਤ ਸ਼ਾਨਦਾਰ ਹੈ, ਕਲਰ ਬਹੁਤ ਸੋਹਣੇ ਸ਼ਾਨਦਾਰ ਨੇ। ਪਿਓਰ ਕਾਟਨ ਹੁੰਦੀ ਹੈ, ਠੀਕ ਹੈ, ਪਿਓਰ ਕਾਟਨ ਦਾ ਸਟੱਫ ਆਏਗਾ ਇਹ। ਲਓ ਜੀ, ਅਗਲਾ ਕਲਰ ਡਿਜ਼ਾਈਨ ਆ ਗਿਆ ਇਹ ਵਾਲਾ। ਹਲੋ, ਠੀਕ ਹੈ, ਇਹ ਵੀ ਬਹੁਤ ਹੀ ਸੋਹਣਾ ਜਿਹਾ ਪੀਸ ਆ, ਡਿਜ਼ਾਈਨ ਬਹੁਤ ਸੋਹਣਾ ਹੈ, ਕਲਰ ਬਹੁਤ ਸੋਹਣਾ ਹੈ। ਲਿਲਨ ਦੇ ਮੇਰੇ ਕੋਲ 7-8 ਡਿਜ਼ਾਈਨ ਕਲਰ ਆਏ ਹੋਏ ਨੇ, ਜਿਹੜਾ ਪਸੰਦ ਆਏ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਦੇਣਾ ਹੈ, ਠੀਕ ਹੈ ਜੀ। ਇਹ ਲਓ। ਇਹ ਲਓ ਜੀ, ਅਗਲਾ ਕਲਰ ਆ ਗਿਆ ਲਾਈਟ ਜਿਹਾ ਬਾਵਾ ਪੀਚ ਕਲਰ, ਠੀਕ ਹੈ, ਇਸ ਤਰ੍ਹਾਂ ਆ ਗਿਆ, ਬਹੁਤ ਸੋਹਣਾ ਕਲਰ ਆਏ, ਬਹੁਤ ਸੋਹਣਾ ਕੱਪੜਾ ਵੀ ਕਿਤੇ ਮੈਂ ਕਹਿੰਦੀ ਆ ਵੀ ਪ੍ਰੀਮੀਅਮ ਕੁਆਲਿਟੀ ਵਾਲਾ ਕੱਪੜਾ ਹੈ, ਇਸ ਤਰ੍ਹਾਂ ਦਾ ਕੱਪੜਾ ਹੈ। ਬਹੁਤ ਸੋਹਣਾ ਸੂਟ ਹੈ, ਬਹੁਤ ਸ਼ਾਨਦਾਰ ਸੂਟ ਬਣਨਗੇ। ਇੱਕ ਕਲਾਸੀ ਜਿਹੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ। ਹਲੋ, ਤੇ ਪ੍ਰਾਈਸ ਲੱਗੇਗਾ ਜੀ 650 ਰੁਪਏ, ਠੀਕ ਹੈ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ ਇਹ ਵਾਲਾ। ਓਕੇ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਆ ਗਿਆ। ਡਿਜ਼ਾਈਨ ਪ੍ਰਿੰਟ ਬਾ ਕਮਾਲ, ਬਹੁਤ ਸੋਹਣੇ ਪ੍ਰਿੰਟ ਆ। ਲਓ ਜੀ, ਤੇ ਲਾਸਟ ਕਲਰ ਆ ਗਿਆ ਆਪਣਾ ਲਾਈਟ ਗ੍ਰੇ ਕਲਰ। ਓਕੇ, ਹਲੋ, ਲਾਈਟ ਜਿਹਾ ਗ੍ਰੇ ਕਲਰ ਆ ਗਿਆ। ਓਕੇ ਜੀ, ਇਹ ਆ ਗਿਆ ਆਪਣੇ ਲਿਲਨ ਦੇ ਸੂਟਾਂ ਦੀ ਕਲੈਕਸ਼ਨ। ਇਹਦੇ ਵਿੱਚ ਤੁਹਾਨੂੰ ਪੀਸ ਵਾਧੂ ਮਿਲ ਜਾਣਗੇ। ਡਿਜ਼ਾਈਨ ਇਹ ਵਾਲੇ ਜਿਹੜੇ ਹੈਗੇ ਸੀ ਉਹ ਮੈਂ ਤੁਹਾਨੂੰ ਦਿਖਾ ਦਿੱਤੇ ਨੇ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਉਹ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਕੇ ਆਪਣਾ ਆਰਡਰ ਕਨਫਰਮ ਕਰਾ ਸਕਦੇ ਜੇ। 650 ਸੂਟ ਦਾ ਪ੍ਰਾਈਸ ਰਹੇਗਾ, 5 ਮੀਟਰ ਸੂਟ ਆਏਗਾ, ਲਿਲਨ ਕਾਟਨ ਦਾ ਸੂਟ ਹੋਏਗਾ ਵਿਦਆਊਟ ਦੁਪੱਟਾ। ਠੀਕ ਹੈ ਜੀ, thank you, ਧੰਨਵਾਦ।